ਇਹ ਹੈ ਜੀ ਸਾਡਾ kitchen garden ਤੇ ਕਾਫੀ ਦਿਨਾਂ ਪਿੱਛੋਂ ਇਸ ਵਾਰੀ ਤੇ ਸਾਰਾ ਸੀਜ਼ਨ ਇਸ ਤਰ੍ਹਾਂ ਹੀ ਨਿਕਲ ਗਿਆ ਸੀ, ਮਤਲਬ ਹੋਸਪਿਟਲਾਂ ਦੇ ਚੱਕਰ ਲਗਾਉਂਦੇ ਹੀ, ਕਿਉਂਕਿ ਥੋੜ੍ਹਾ ਇੱਦਾਂ ਹੀ ਬਿਮਾਰੀਆਂ ਨੇ ਘੇਰ ਛੱਡਿਆ ਅਤੇ ਸਬਜ਼ੀ ਗਰਮੀ ਦੀ ਸਾਡੇ ਕੋਲ ਬਿਲਕੁਲ ਨਹੀਂ ਸੀ ਲੱਗੀ। ਹੁਣ ਆਣ ਕੇ ਸਾਫ਼ ਸਫਾਈ ਕੀਤੀ ਸੀ ਅਤੇ ਚਲੋ ਸੋਚਿਆ ਸੀ ਵੀ ਆਪਾਂ ਸਰਦੀ ਵਾਲੀ ਸਬਜ਼ੀ ਲਗਾ ਲੈਂਦੇ ਹਾਂ। ਇੱਕ ਤਾਂ ਬਾਰਿਸ਼ਾਂ ਨੇ ਇਸ ਵਾਰ ਜਿਹੜਾ ਵਾ ਬਹੁਤ ਜ਼ਿਆਦਾ ਸਾਰਾ ਮਤਲਬ ਮਾਹੌਲ ਹੀ ਖਰਾਬ ਕੀਤਾ ਪਿਆ ਵਾ, ਲੋਕਾਂ ਦਾ ਬਹੁਤ ਜ਼ਿਆਦਾ ਨੁਕਸਾਨ ਕੀਤਾ ਬਾਰਿਸ਼ਾਂ ਨੇ। ਅਤੇ ਬਾਕੀ ਜਿਹੜੇ ਸਹੀ ਥਾਵਾਂ 'ਤੇ ਸਾਡੇ ਵਰਗੇ ਬੈਠੇ ਆ, ਉਹਨਾਂ ਦਾ ਵੀ ਕੋਈ ਸਬਜ਼ੀ ਭਾਜੀ ਨਹੀਂ ਹੈਗੀ, ਕਿਉਂਕਿ ਮਤਲਬ ਮੀਂਹ ਨੇ ਕੋਈ ਮੌਕਾ ਹੀ ਨਹੀਂ ਦਿੱਤਾ ਸਬਜ਼ੀ ਬੀਜਣ ਦਾ। ਚਲੋ ਜਿਨ੍ਹਾਂ ਨੇ ਕਿਤੇ ਕਿਤੇ ਟਾਈਮ ਸਿਰ ਬੀਜ ਲਈ ਆ, ਉਹ ਵਧੀਆ ਰਹੇ ਆ। ਅਸੀਂ ਥੋੜ੍ਹਾ ਬਿਜੀ ਰਹੇ, ਕੁਝ ਮੇਰੇ ਡੈਡੀ ਨਹੀਂ ਸੀ ਠੀਕ ਹੈਗੇ ਮਤਲਬ। ਅਤੇ ਫਿਰ ਜਦੋਂ ਇੱਥੇ ਆਏ ਅਸੀਂ ਹੋਸਪਿਟਲ ਤੋਂ ਵਾਪਸ, ਅਤੇ ਇੱਥੇ ਮੇਰੇ ਸਹੁਰਾ ਸਾਹਿਬ ਬਿਮਾਰ ਹੋ ਗਏ, ਫਿਰ ਮੇਰੇ ਹਸਬੈਂਡ ਨਹੀਂ ਠੀਕ, ਖੁਦ ਵੀ ਬਿਮਾਰ ਹੋ ਗਈ ਅਤੇ ਸਬਜ਼ੀਆਂ ਬੀਜੀਆਂ ਹੀ ਨਹੀਂ ਗਈਆਂ। ਅਤੇ ਸਾਡੇ ਜਿਹੜੇ ਫਰੂਟ ਵਾਲੇ ਰੁੱਖ ਆ, ਸਾਰੇ ਬਹੁਤ ਸੋਹਣੇ ਹੋਏ ਆ। ਵੱਡਾ ਅਮਰੂਦ ਜਿਹੜਾ ਸਾਡਾ ਸੀ, ਜਿਹੜਾ ਸਾਡਾ ਸ਼ਾਨ ਸੀ ਹਵੇਲੀ ਦੀ, ਉਹ ਖਰਾਬ ਹੋ ਚੁੱਕਾ, ਯਾਨੀ ਕਿ ਬੂਟਾ ਤਾਂ ਨਹੀਂ ਖਰਾਬ ਹੋਇਆ, ਬਟ ਉਹਦੇ ਜਿਹੜੇ ਅਮਰੂਦ, ਉਹਨਾਂ ਨੂੰ ਬਹੁਤ ਜ਼ਿਆਦਾ ਐਤਕੀ ਸੁੰਡੀ ਪੈ ਗਈ ਸੀ। ਫਰੂਟ ਵੀ ਬਹੁਤ ਲੱਗਾ ਸੀ, ਪਰ ਸਾਨੂੰ ਦੁੱਖ ਵੀ ਉਸ ਚੀਜ਼ ਦਾ ਬੜਾ ਹੋਇਆ। ਅਤੇ ਉਹਦੇ ਟਾਹਣੇ ਜਿਹੜੇ ਆ ਬਹੁਤ ਵੱਡੇ ਆ। ਉਹਦੇ ਨਾਲ ਨਾਲ ਜਿਹੜੇ ਅਸੀਂ ਸੇਬ ਦਾ ਰੁੱਖ ਲਗਾਇਆ ਵਾ, ਕੇਲਾ ਲਗਾਇਆ ਵਾ, ਫਿਰ ਅਮਰੂਦ ਹੋਰ ਦੋ ਤਿੰਨ ਟਾਈਪ ਦੇ ਲਗਾਏ ਸੀ, ਪਪੀਤਾ ਵੀ ਆ, ਅਤੇ ਉਹਨਾਂ ਨੂੰ ਵੀ ਇਹ ਖਰਾਬ ਕਰ ਰਿਹਾ ਸੀ। ਇਸ ਕਰਕੇ ਅਸੀਂ ਉਹਦੇ ਵੱਡੇ ਟਾਹਣੇ ਜਿਹੜੇ ਆ ਉਹ ਛਾਂਗ ਤੇ ਆ ਅਤੇ ਥੋੜ੍ਹਾ ਕਲੀ ਵਗੈਰਾ ਅਸੀਂ ਇਹਨੂੰ ਲਗਾਵਾਂਗੇ ਜਾਂ ਅਗਾਂਹ ਹੁਣ ਇਹਦੀ ਕੇਅਰ ਕਰਾਂਗੇ ਵੀ ਜਿਹੜਾ ਫਲ ਪਵੇ ਉਹ ਖਰਾਬ ਨਾ ਹੋਵੇ। ਇਸ ਵਾਰੀ ਇਹਦਾ ਫਲ ਸਾਡੇ ਕੋਲ ਖਾਧਾ ਹੀ ਨਹੀਂ ਗਿਆ, ਮਤਲਬ ਬੜਾ ਵਿੱਚੋਂ ਕੋਈ ਚੰਗਾ ਅਮਰੂਦ ਲੱਭਦਾ ਸੀ ਜਿਹੜਾ ਬਿਨਾਂ ਸੁੰਡਿਆਂ ਤੋਂ ਸੀ, ਉਹ ਬੱਚਿਆਂ ਨੂੰ ਆਪਾਂ ਦਿੰਦੇ ਸੀ ਕੱਟ ਕੇ। ਅਤੇ ਇੱਕ ਸਾਈਡ 'ਤੇ ਸਾਡੇ ਪਹਿਲਾਂ ਜਿਹੜੇ ਪਪੀਤੇ ਤੁਹਾਨੂੰ ਵਿਖਾ ਰਹੀ ਸੀ, ਉਹ ਉੱਗੇ ਸੀ। ਉਹ ਮਤਲਬ ਇੱਦਾਂ ਹੀ ਆਪਾਂ ਖਾ ਕੇ, ਜਿਵੇਂ ਬੀਜ ਵਗੈਰਾ ਬੱਚੇ ਸੁੱਟ ਦਿੰਦੇ, ਉਹਨਾਂ ਤੋਂ ਹੀ ਉੱਗੇ ਸੀ ਅਤੇ ਉਹਨਾਂ ਨੂੰ ਕਾਫੀ ਫਰੂਟ ਲੱਗ ਗਿਆ ਵਾ। ਅਤੇ ਬਾਕੀ ਪਲਾਂਟ ਵੀ ਆਪਣੇ ਕਾਫੀ ਸੋਹਣੇ ਗਰੋ ਕੀਤੇ ਆ, ਗੰਨੇ ਵਗੈਰਾ ਵੀ ਬੱਚਿਆਂ ਲਈ ਬੀਜੇ ਆ। ਅਤੇ ਅੱਜ ਸਰ ਨੂੰ ਵੀ ਐਤਵਾਰ ਸੀ, ਛੁੱਟੀ ਸੀ, ਅਤੇ ਨਾਲ ਅਸੀਂ ਇੱਕ ਵੀਰੇ ਨੂੰ ਹੈਲਪ ਵਾਸਤੇ ਸੱਦਿਆ ਸੀ ਅਤੇ ਉਹਨਾਂ ਮਤਲਬ ਸਬਜ਼ੀ ਦੀ ਬੀਜਾ ਬਿਜਾਈ ਸ਼ੁਰੂ ਕਰਨ ਲੱਗੇ ਸੀ। ਅਤੇ ਆਹ ਵੇਖੋ ਅਮਰੂਦ, ਇਹ ਅਜੇ ਬੂਟਾ 2 ਸਾਲ ਦਾ ਹੋਇਆ ਅਤੇ ਇਹਨੂੰ ਕਿੰਨੇ ਸੋਹਣੇ ਸੋਹਣੇ ਅਮਰੂਦ ਲੱਗੇ। ਲੱਗੇ ਤਾਂ ਇਹਨੂੰ ਥੋੜ੍ਹੇ ਆ, ਪਰ ਜਿੰਨੇ ਵੀ ਲੱਗੇ ਆ ਵਧੀਆ ਲੱਗੇ ਆ। ਵੇਖੋ ਕਿੰਨੇ ਵੱਡੇ ਵੱਡੇ ਅਮਰੂਦ ਲੱਗੇ ਆ। ਅਤੇ ਬਸ ਅਜੇ ਅਸੀਂ ਮਤਲਬ ਆਪਣੀ ਤਿਆਰੀ ਕਰ ਹੀ ਰਹੇ ਸੀ, ਸਰ ਰਹੇ ਸੀ ਰੁੱਖਾਂ ਦੀ ਛਾਂਗ ਛੰਗਾਈ ਕਰਨ, ਅਤੇ ਉਹਨਾਂ ਨੂੰ ਇਸ ਵੀ ਚਲੋ ਮੈਂ ਲਾਗੇ ਨਾਲ, ਕਿਉਂਕਿ ਉਹਨਾਂ ਦੇ ਨਾ ਥੋੜ੍ਹਾ ਹੱਥਾਂ ਦੇ ਜ਼ਖਮ ਹੋਏ, ਹੱਥ ਖਰਾਬ ਹੋਏ ਆ, ਨਹੀਂ ਤਾਂ ਉਹ ਸਬਜ਼ੀ ਦੀ ਬੀਜ ਬਿਜਾਈ ਆਪ ਹੀ ਸਗੋਂ ਕਰ ਲੈਂਦੇ ਆ। ਅਤੇ ਉਹ ਡਏ ਸੀ ਰੁੱਖਾਂ ਦੀ ਕਟਾਈ ਕਰਨ ਵੀ ਜਿਹੜੇ ਵਾਧੂ ਟਾਹਣੇ ਆ, ਦੂਜੇ ਪਲਾਂਟਸ ਨੂੰ ਖਰਾਬ ਕਰ ਰਹੇ ਆ, ਉਹਨਾਂ ਦੀ ਮੈਂ ਕਟਿੰਗ ਕਰ ਦਿੰਦਾ ਵਾਂ। ਅਤੇ ਇੰਨੇ ਚਿਰ ਨੂੰ ਬੱਦਲ ਬਹੁਤ ਜ਼ਿਆਦਾ ਆ ਗਿਆ, ਇੰਨਾ ਜ਼ਿਆਦਾ ਮੀਂਹ ਕੱਲ੍ਹ ਦਾ ਸ਼ੁਰੂ ਹੋ ਗਿਆ ਸੀ। ਮਤਲਬ ਅੱਜ ਹੁਣ ਮੰਡੇ ਹੋ ਗਿਆ ਵਾ, ਮੈਂ ਵੀਡੀਓ ਜਦੋਂ ਅਪਲੋਡ ਕਰਨ ਡਈ ਹਾਂ ਵੀ ਸਾਰਾ ਕੰਮ ਸਾਡਾ ਉੱਥੇ ਦਾ ਉੱਥੇ ਹੀ ਧਰਿਆ ਧਰਾਇਆ ਰਹਿ ਗਿਆ, ਕੋਈ ਕੰਮ ਨਹੀਂ ਹੋਇਆ। ਅਤੇ ਫਿਰ ਬਸ ਵਿੱਚ ਹੀ ਸਾਰਾ ਕੁਝ। ਹੁਣ ਵੇਖੋ ਕਦੋਂ ਇਹ ਮੀਂਹ ਹਟਦੇ ਆ ਅਤੇ ਕਦੋਂ ਸਬਜ਼ੀ ਬੀਜੀ ਜਾਂਦੀ ਹੈ। ਬਾਕੀ ਤੁਸੀਂ ਜੀ ਸਬਜ਼ੀਆਂ ਬੀਜ ਲਈਆਂ ਕਿ ਬੀਜਣੀਆਂ, ਕਮੈਂਟ ਕਰਕੇ ਜ਼ਰੂਰ ਦੱਸਿਓ। ਰੱਬ ਰਾਖਾ ਜੀ।